ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋਏ ਹੋ ਅੱਖਰ ਦੇ ਨਾਲ ਤੇ ਮੈਂ ਹਾਂ navreet sivia. ਕੈਨੇਡਾ ਦੇ ਵਿੱਚ ਵੋਟਾਂ ਪਈਆਂ ਪਰ ਪੰਜਾਬੀਆਂ ਦਾ ਧਿਆਨ ਬਹੁਤ ਲੱਗਿਆ। ਕਿਸੇ ਦਾ ਵੀਜ਼ਾ ਲੱਗ ਗਿਆ ਤੇ ਕੋਈ ਮਾਤੜ ਮੇਰੇ ਵਰਗਾ ਇੰਤਜ਼ਾਰ 'ਚ ਬੈਠਾ ਵੀ ਲੱਗ ਜੂਗਾ, ਪਰ ਇਹ ਵੋਟਾਂ ਦਾ ਅਸਰ ਪੰਜਾਬ ਦੇ ਉੱਤੇ ਪੈਣਾ ਤਾਂ ਸਿੱਧਾ ਸਿੱਧਾ ਹੀ ਤੈਅ ਆ। ਮੇਰੇ ਨਾਲ ਗੱਲਬਾਤ ਕਰਨ ਦੇ ਲਈ mandeep singh tut Canada ਤੋਂ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ, ਸਮਝਦੇ ਹਾਂ ਵੀ ਬਾਈ ਤੁਸੀਂ ਤਾਂ ਆਪਦਾ ਪ੍ਰਧਾਨ ਮੰਤਰੀ ਚੁਣ ਲਿਆ, ਇਹਦਾ ਸਾਡੇ ਤੇ ਕੀ ਅਸਰ ਪਊਗਾ, ਚੰਗਾ ਪਊਗਾ ਮਾੜਾ?
ਜੀ।
ਟੁੱਟ ਸਾਹਿਬ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ
ਸਤਿ ਸ਼੍ਰੀ ਅਕਾਲ ਸੀਵੀਆ ਸਾਹਿਬ। ਤੇ ਬਿਲਕੁਲ ਜੀ, Mark Carney ਜਿਹੜੇ ਉਹ ਪ੍ਰਧਾਨ ਮੰਤਰੀ ਹੋਣਗੇ। 9 ਕੁ ਦਿਨ ਦੀ ਸਰਕਾਰ ਚਲਾ ਕੇ ਉਹਨਾਂ ਨੇ ਚੋਣਾਂ ਦਾ ਐਲਾਨ ਜਿਹੜਾ ਸੀ ਕਰ ਦਿੱਤਾ ਸੀ ਤੇ ਉਹ ਬਿਲਕੁਲ ਜਿਹੜਾ ਦਾਅ ਉਹਨਾਂ ਦਾ ਸੈੱਟ ਬੈਠ ਗਿਆ ਆਪਣੇ ਸੀਵੀਆ ਸਾਹਿਬ, ਤੇ ਇਸ ਵਕਤ ਉਹ ਜਿਹੜੇ ਆ ਪ੍ਰਧਾਨ ਮੰਤਰੀ ਬਣਦੇ ਨਜ਼ਰ ਆ ਰਹੇ ਨੇ। ਜਿਹੜੀ ਤੁਸੀਂ ਗੱਲ ਕੀਤੀ ਉਹ ਸਿੱਧੀ ਇਮੀਗ੍ਰੇਸ਼ਨ ਦੇ ਨਾਲ ਜੁੜੀ ਹੋਈ ਹੈ ਕਿ ਇਮੀਗ੍ਰੇਸ਼ਨ ਦੇ ਪੱਖ ਤੋਂ ਜਿਹੜਾ ਉਹਨਾਂ ਦਾ ਕੀ ਰਹਿ ਸਕਦਾ ਆ। ਥੋੜਾ ਜਿਹਾ ਆਪਾਂ ਨੂੰ ਪਿੱਛੇ ਜਾਣਾ ਪੈਣਾ ਪੱਤੀ ਸਾਹਿਬ, ਜੇਕਰ ਆਪਾਂ ਪਿਛਲੇ 6 ਮਹੀਨੇ ਦੇਖ ਲਈਏ ਤਾਂ ਮਾਰਕ ਮਿਲਰ ਜਦੋਂ ਇਮੀਗ੍ਰੇਸ਼ਨ ਮੰਤਰੀ ਸੀਗੇ, ਜਸਟਨ ਟਰੂਡੋ ਪ੍ਰਧਾਨ ਮੰਤਰੀ ਸੀਗੇ, ਤਾਂ ਉਦੋਂ ਇੱਕ ਬਹੁਤ ਵੱਡਾ ਮੁੱਦਾ ਬਣ ਗਿਆ ਸੀ ਕਿ ਬੰਦੇ ਬਹੁਤ ਜ਼ਿਆਦਾ ਆ ਗਿਆ ਜੀ, ਕ੍ਰਾਈਮ ਬਹੁਤ ਜ਼ਿਆਦਾ ਹੋ ਰਿਹਾ, ਕੰਮ ਨਹੀਂ ਮਿਲ ਰਿਹਾ, ਜਿਹੜੇ ਲੋਕਲ ਬੰਦੇ ਆ ਸਟੂਡੈਂਟ ਬਹੁਤ ਜ਼ਿਆਦਾ ਸੱਦ ਲਏ ਆ। ਸੋ ਇਹ ਸਾਰੇ ਦੇ ਵਿੱਚ ਜਦੋਂ ਸਰਕਾਰ ਨੇ ਦੇਖਿਆ ਵੀ ਹੁਣ ਸਾਡੀਆਂ ਵੋਟਾਂ ਟੁੱਟ ਰਹੀਆਂ ਨੇ ਤਾਂ ਉਹਨਾਂ ਨੇ ਜਿਹੜੀ ਸੀ ਸਖਤੀ ਕਰਨੀ ਸ਼ੁਰੂ ਕਰ ਦਿੱਤੀ। ਕਦੇ ਉਹਨਾਂ ਨੇ ਐਲਾਨ ਕਰ ਦਿੱਤਾ ਵੀ ਅਸੀਂ ਹੁਣ ਸਟੂਡੈਂਟ ਨੂੰ ਇੰਨੇ ਜ਼ਿਆਦਾ ਵੀਜ਼ੇ ਨਹੀਂ ਦੇਣੇ, ਇੱਕ ਕੈਪ ਬਹੁਤ ਵੱਡਾ ਲਾ ਦਿੱਤਾ। ਉਸ ਤੋਂ ਬਾਅਦ ਫਿਰ PR ਦੇ ਨੰਬਰ ਬਹੁਤ ਉੱਪਰ ਚਲੇ ਗਏ। ਉਸ ਤੋਂ ਬਾਅਦ ਜਿਹੜੇ ਸੀ ਸਪਾਊਸ ਵਰਕ ਪਰਮਿਟ ਜਿਹੜੇ ਸੀ ਉਹ ਬੰਦ ਕਰ ਦਿੱਤੇ ਤੇ ਜਿਹੜੇ PR ਦੇ ਨੰਬਰ ਸੀ ਉਹ ਵੀ ਘਟਾ ਦਿੱਤੇ ਤੇ ਹੋਰ ਤਰ੍ਹਾਂ ਤਰ੍ਹਾਂ ਦੇ ਜਿਹੜੇ ਐਲਾਨ ਸੀ ਉਹ ਕਰਦੇ ਰਹੇ। LMIA ਉੱਤੇ ਵੀ ਉਹਨਾਂ ਨੇ ਦਿੱਤਾ ਕਿ ਹੁਣ LMIA ਦੇ ਪੁਆਇੰਟ ਜਿਹੜੇ ਆ ਉਹ ਵਿੱਚ ਨਹੀਂ ਜੁੜਨਗੇ। ਸੋ ਕੁੱਲ ਮਿਲਾ ਕੇ ਕਾਫੀ ਜਿਹੜਾ ਸੀ ਉਹਨਾਂ ਨੇ ਸਖਤੀ ਕਰ ਦਿੱਤੀ ਸੀ। ਤੇ ਮਾਰਕ ਮਿਲਰ ਹੁਣੀ ਜਦੋਂ ਇਮੀਗ੍ਰੇਸ਼ਨ ਮੰਤਰੀ ਸੀਗੇ ਤੇ ਮੈਨੂੰ ਐਂ ਲੱਗਦਾ ਸੀ ਕਿ ਸ਼ਾਇਦ ਕੰਜ਼ਰਵੇਟਿਵ ਵਾਲੇ ਵੀ ਇੰਨੀ ਸਖਤੀ ਨਾ ਕਰਦੇ ਜਿੰਨੀ ਸਖਤੀ ਜਿਹੜੀ ਆ ਉਹਨਾਂ ਨੇ ਲਿਬਰਲ ਵਾਲਿਆਂ ਨੇ ਕਰ ਦਿੱਤੀ ਆ, ਕਿਉਂਕਿ ਇਹ ਮੁੱਦਾ ਖਤਮ ਕਰ ਰਹੇ ਸੀ, ਕਿਉਂਕਿ ਕਾਰਬਨ ਟੈਕਸ ਦਾ ਮੁੱਦਾ ਚੱਕਿਆ ਸੀ ਤੇ ਇਹਨਾਂ ਨੇ ਕਾਰਬਨ ਟੈਕਸ ਖਤਮ ਕਰਤਾ, ਕਹਿੰਦੇ ਹੁਣ ਕਰੋ ਜਿਹੜੀ ਗੱਲ ਕਰਦੇ ਆ। ਫਿਰ ਇਮੀਗ੍ਰੇਸ਼ਨ ਦਾ ਮੁੱਦਾ ਸੀ ਤਾਂ ਇਮੀਗ੍ਰੇਸ਼ਨ ਤੇ ਇੰਨੀ ਸਖਤੀ ਕਰ ਦਿੱਤੀ, ਇੰਨੇ ਵੀਜ਼ੇ ਰਿਫਿਊਜ਼ ਹੋਣੇ ਸ਼ੁਰੂ ਹੋ ਗਏ ਕਿ ਇੰਨੇ ਸ਼ਾਇਦ ਕੰਜ਼ਰਵੇਟਿਵ ਪਾਰਟੀ ਆਉਣ ਤੇ ਵੀ ਨਾ ਹੁੰਦੇ, ਕਿਉਂਕਿ ਵੋਟਾਂ ਆਉਣ ਤੋਂ ਪਹਿਲਾਂ ਪਹਿਲਾਂ ਇਸ ਮੁੱਦੇ ਤੇ ਠੱਲ ਪਾਉਣੀ ਚਾਹੁੰਦੇ ਸੀਗੇ। ਪਰ ਜਦੋਂ Mark Carney ਪ੍ਰਧਾਨ ਮੰਤਰੀ ਬਣੇ ਤਾਂ ਉਹ ਜਿਹੜੇ ਬੇਹੱਦ ਸਖਤ ਇਮੀਗ੍ਰੇਸ਼ਨ ਮੰਤਰੀ ਸੀ ਉਹਨਾਂ ਨੇ ਆਉਂਦੇ ਉਹਨਾਂ ਨੂੰ ਹਟਾ ਦਿੱਤਾ। ਬੇਸ਼ੱਕ 9 ਦਿਨ ਦੀ ਸਰਕਾਰ ਸੀਗੀ, ਪਰ ਉਹਦੇ ਵਿੱਚ ਉਹਨਾਂ ਨੇ ਨਵੇਂ ਇਮੀਗ੍ਰੇਸ਼ਨ ਮੰਤਰੀ ਜਿਹੜੇ ਸੀ ਉਹ ਸਥਾਪਿਤ ਕੀਤੇ ਜਾਂ ਉਹਨਾਂ ਨੂੰ ਨਿਯੁਕਤ ਕੀਤਾ, ਪਰ ਉਹਨਾਂ ਨੇ ਕੋਈ ਬਹੁਤਾ ਐਲਾਨ ਨਹੀਂ ਕੀਤਾ ਕਿਉਂਕਿ ਉਹਨਾਂ ਨੂੰ ਪਤਾ ਸੀ ਵੀ 9-10 ਦਿਨ ਹੀ ਆ ਤੇ ਵੋਟਾਂ ਦਾ ਐਲਾਨ ਤਾਂ ਹੋ ਹੀ ਜਾਣਾ। ਪਰ ਹੁਣ ਪੱਤੀ ਸਾਹਿਬ ਲਿਬਰਲ ਪਾਰਟੀ ਦੇ ਆਉਣ ਨਾਲ ਫੇਰ ਵੀ ਇੱਕ ਜਿਹੜੀਆਂ ਆਸਾਂ ਲੋਕਾਂ ਦੀਆਂ ਜਾਗੀਆਂ ਨੇ, ਕਿਉਂਕਿ ਕੰਜ਼ਰਵੇਟਿਵ ਪਾਰਟੀ ਨੂੰ ਮੰਨਿਆ ਜਾਂਦਾ ਕਿ ਉਹਨਾਂ ਨੇ ਲਗਾਤਾਰ ਪੀਅਰ ਪੋਲੀਏਵ ਕਹਿ ਰਹੇ ਸੀਗੇ ਕਿ ਅਸੀਂ ਜਿਹੜਾ ਵਾ ਉਹ ਵੀਜ਼ੇ ਹੋਰ ਘਟਾਵਾਂਗੇ, ਜਿੰਨੇ ਕੁ ਕੈਨੇਡਾ 'ਚ ਕਹਿੰਦੇ ਘਰ ਨੇ ਹਾਊਸਿੰਗ ਡਿਮਾਂਡ ਦੇ ਨਾਲ ਅਸੀਂ ਇਮੀਗ੍ਰੇਸ਼ਨ ਨੂੰ ਲਿੰਕ ਕਰਾਂਗੇ ਵੀ ਜਿੰਨੇ ਕੁ ਬੰਦੇ ਇੱਥੇ ਰਹਿ ਸਕਦੇ ਨੇ, ਬੇਸਮੈਂਟਾਂ ਸੌਖੀਆਂ ਮਿਲ ਜਾਣਗੀਆਂ, ਅਸੀਂ ਓਨੇ ਕੁ ਬੰਦੇ ਸੱਦਣੇ ਆ।
ਸੋ ਇਸ ਗੱਲ ਉੱਤੇ ਲਗਾਤਾਰ ਇਲੈਕਸ਼ਨ 'ਚ ਕੰਪੇਨ ਕਰ ਰਿਹਾ ਸੀ, ਪਰ ਲਿਬਰਲ ਪਾਰਟੀ ਨੇ ਕੋਈ ਬਹੁਤੀ ਖੁੱਲ੍ਹ ਕੇ ਇਹਦੇ ਤੇ ਗੱਲ ਨਹੀਂ ਕੀਤੀ। ਵੈਸੇ ਹੀ ਟਰੰਪ ਸਾਹਿਬ ਸਾਡੇ ਸਾਰੇ ਮੁੱਦੇ ਖਾ ਗਏ। ਇਮੀਗ੍ਰੇਸ਼ਨ ਦਾ ਉੱਥੇ ਕਿਹਨੂੰ ਚੇਤਾ ਸੀ? ਉੱਥੇ ਦਾ ਟੈਰਿਫ ਦੀ ਗੱਲ ਹੋ ਰਹੀ ਸੀ, ਉਹ ਕਹਿੰਦੇ ਕੈਨੇਡਾ ਤੇ ਕਬਜ਼ਾ ਕਰ ਲੈਣਾ, ਤੁਹਾਨੂੰ 51ਵੀਂ ਸਟੇਟ ਬਣਾ ਲੈਣਾ। ਇਸ ਤੇ ਗੱਲ ਹੋ ਰਹੀ ਸੀ ਵੀ ਹੁਣ ਟਰੰਪ ਤੋਂ ਕੈਨੇਡਾ ਨੂੰ ਕੌਣ ਬਚਾਊ। ਸੋ ਇਹਨਾਂ ਸਾਰੀਆਂ ਚੀਜ਼ਾਂ 'ਚ ਇਲੈਕਸ਼ਨ ਉਲਝ ਕੇ ਰਹਿ ਗਈ ਆ ਤੇ ਇਮੀਗ੍ਰੇਸ਼ਨ ਤੇ ਕੋਈ ਬਹੁਤ ਜ਼ਿਆਦਾ ਚਰਚਾ ਨਹੀਂ ਹੋ ਸਕੀ। ਪਰ ਇਸ ਵਕਤ ਸਿਵੀਆ ਸਾਹਿਬ, ਇਹ ਉਮੀਦ ਜਿਹੜੀ ਉਹ ਜ਼ਰੂਰ ਆ ਕਿ ਲਿਬਰਲ ਪਾਰਟੀ ਜਿਹੜੀ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਫੇਰ, ਕਿਉਂਕਿ ਉੱਥੇ ਇੱਕ ਜਿਹੜੀ ਅਸੀਂ ਕਹਿ ਲਈਏ ਕਿ ਕੈਨੇਡਾ ਦੀ ਜ਼ਰੂਰਤ ਹੈ ਇਹ ਕਿ ਉਹਨਾਂ ਨੂੰ ਉੱਥੇ ਇਮੀਗ੍ਰੇਸ਼ਨ ਜਿਹੜੀ ਆ ਸੱਦਣੀ ਹੀ ਪੈਣੀ ਆ, ਖੋਲ੍ਹਣੀ ਪੈਣੀ ਆ, ਲੋਕਾਂ ਨੂੰ ਬੁਲਾਉਣਾ ਹੀ ਪੈਣਾ। ਉੱਪਰੋਂ ਜੇ ਹੁਣ ਇਸ ਤਰੀਕੇ ਦੇ ਟੈਰਿਫ ਲੱਗਣਗੇ ਤਾਂ ਮੈਨੂਫੈਕਚਰਿੰਗ ਹੋਰ ਵਧਾਉਣੀ ਆ, ਪਾਈਪ ਲਾਈਨਾਂ ਪਾਉਣੀਆਂ ਨੇ, ਆਰਮੀ ਵਧਾਉਣੀ ਆ, ਬਹੁਤ ਕੁਝ ਕਰਨਾ ਬਾਕੀ ਆ ਤੇ ਬੰਦੇ ਤਾਂ ਉੱਥੇ ਚਾਹੀਦੇ ਨੇ। ਸੋ ਲੱਗਦਾ ਹੈ ਕਿ ਸ਼ਾਇਦ ਲਿਬਰਲ ਪਾਰਟੀ ਜਿਹੜੀ ਆ ਜਾਂ Mark Carney ਜਿਹੜੇ ਨੇ ਉਹ ਕੁਝ ਨਾ ਕੁਝ ਜਿਹੜੀ ਢਿੱਲ ਆ ਉਹ ਜ਼ਰੂਰ ਦੇਣਗੇ। ਪਰ ਆਉਣ ਵਾਲੇ ਕੁਝ ਕੁ ਸਮੇਂ ਵਿੱਚ ਫੇਰ ਵੀ ਪਤੀ ਸਾਹਿਬ, ਆਪਾਂ ਹੁਣ ਜਿਹੜੇ ਜੋਤਸ਼ੀ ਤਾਂ ਹੈ ਨਹੀਂ ਵੀ ਆਪਾਂ ਭਵਿੱਖਬਾਣੀ ਕਰਕੇ ਦਾਅਵਾ ਕਰ ਦਈਏ, ਲਓ ਜੀ ਇੰਨੇ ਤਰੀਕ ਨੂੰ ਵੀਜ਼ੇ ਲੱਗਣੇ ਸ਼ੁਰੂ ਹੋ ਜਾਣੇ ਆ ਤੇ ਫਲਾਨਾ ਗ੍ਰਹਿ ਇੱਧਰ ਦੀ ਲੰਘ ਰਿਹਾ ਤੇ ਉਹ ਇੱਧਰ ਦੀ ਲੰਘ ਰਿਹਾ ਤੇ ਹੁਣ ਵੀਜ਼ਿਆਂ ਦੀ ਵਰਖਾ ਹੋਊਗੀ। ਕੁਝ ਕੁ ਦਿਨ ਜ਼ਰੂਰ ਲੱਗਣਗੇ ਸਮਝਣ ਨੂੰ, ਪਰ ਫੇਰ ਵੀ ਹੁਣ ਤੱਕ ਜੋ ਮਾਹਰ ਇਹ ਕਹਿ ਰਹੇ ਆ ਕਿ ਇੱਕ ਵਾਰੀ ਤਾਂ ਇਹਨਾਂ ਨੂੰ ਜਿਹੜੀ ਇਮੀਗ੍ਰੇਸ਼ਨ ਦੁਬਾਰਾ ਸ਼ਾਇਦ ਖੋਲ੍ਹਣੀ ਪੈ ਸਕਦੀ ਹੈ।
ਪਰ ਬਈ ਜਿਹੜੇ ਉੱਥੇ ਗਏ ਵੇ ਆ ਉਹਨਾਂ ਨੂੰ ਵੀ ਦਿੱਕਤਾਂ ਘੱਟ ਨਹੀਂ ਸੀਗੀਆਂ। ਜਿਵੇਂ ਤੁਸੀਂ ਘਰਾਂ ਦੀ ਦਿੱਕਤ ਦੀ ਗੱਲ ਕਰੀ ਆ, ਬਹੁਤ ਲੋਕ ਕਹਿੰਦੇ ਸੀ। ਆਖਿਰ ਜਿਵੇਂ ਤੁਸੀਂ ਹਾਲਾਂਕਿ ਇਸ਼ਾਰਾ ਤਾਂ ਦੇ ਦਿੱਤਾ, ਤੇ ਐਂਕਰਾਂ ਦੇ ਨਾਲ ਸ਼ੋਅ ਕਰਨ ਦਾ ਨੁਕਸਾਨ ਵੀ ਇਹ ਹੁੰਦਾ ਵੀ ਉਹ ਸਾਰੇ ਤੁਹਾਡੇ ਸਵਾਲਾਂ ਦੇ ਜਵਾਬ ਨਾ ਐਂ ਲੜੀ ਚ ਪਰੋ ਕੇ ਪਹਿਲਾਂ ਹੀ ਦੇ ਜਾਂਦੇ ਆ। ਜਿਵੇਂ ਤੁਸੀਂ ਉਹ ਇਸ਼ਾਰਾ ਵੀ ਦਿੱਤਾ ਵੀ ਮੁੱਦੇ ਮਾਦੇ ਤਾਂ ਜੀ ਟਰੰਪ ਦੇ ਟ੍ਰੈਫਿਕ 'ਚ ਹੀ ਰੁਲ ਗਏ, ਵੀ ਟੈਰਿਫ, ਸੌਰੀ ਟੈਰਿਫ 'ਚ ਹੀ ਰੁਲ ਗਏ, ਵੀ ਅਸੀਂ ਤਾਂ ਭਾਈ 51ਵੀਂ ਸਟੇਟ ਬਣਾ ਦਾਂਗੇ ਕੈਨੇਡਾ ਨੂੰ।
ਜੀ
ਉਹ ਮੁੱਦਾ ਇੰਨਾ ਹਾਵੀ ਹੋ ਗਿਆ ਹਨਾ, ਹੋਰ ਵੀ ਕਈ ਹਾਵੀ ਹੋਏ ਹੋਣੇ ਆ।
ਜੀ
ਪਰ ਜਿਹੜੇ ਉਹ ਇੰਨਾ ਜ਼ਿਆਦਾ ਪਾਰਟੀ ਨੇ ਲੋਕਾਂ ਦਾ ਰੋਹ ਝੱਲਿਆ ਸੀ, ਜਦੋਂ ਅਸੀਂ ਵੀ ਤੁਹਾਡੇ ਸਰਵੇ ਪੜ੍ਹਦੇ ਸੀਗੇ ਕਿ ਜਿਹੜੇ ਟਰੂਡੋ ਨੇ ਉਹ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਪਾਪੂਲਰ ਨਹੀਂ ਹੈਗੇ, ਉਹ ਲਗਾਤਾਰ ਪਿੱਛੇ ਜਾ ਰਹੇ ਆ ਤੇ ਲਗਭਗ ਤੈਅ ਜੀ ਇੱਕ ਜਿੱਤ ਸੀ ਕੰਜ਼ਰਵੇਟਿਵ ਪਾਰਟੀ ਦੀ।
ਜੀ
ਉੱਥੋਂ ਲਿਆ ਕੇ ਬਾਈ ਇਹੋ ਜਿਹਾ ਵੀ ਕੀ ਮਤਲਬ ਜਿਹਨੂੰ ਕਹੇ ਆਪਾਂ ਪੰਜਾਬੀ ਤਾਂ ਕਹਿੰਦੇ ਵੀ ਕੱਦੂ 'ਚ ਤੀਰ ਮਾਰਿਆ, ਜਾਂ ਇਹੋ ਜਿਹਾ ਕੀ ਉਹਨਾਂ ਨੇ ਜਾਦੂ ਚਲਾਇਆ ਲੋਕਾਂ ਤੇ ਕਿ ਸਾਰਾ ਕੁਝ ਹੀ ਧੋਤਾ ਗਿਆ?
ਜੀ
ਜਾਂ ਫਿਰ ਉਹ ਜਿਵੇਂ ਹਰਿਆਣੇ ਦੇ ਵਿੱਚ ਅਸੀਂ ਦੇਖਿਆ, ਮੱਧ ਪ੍ਰਦੇਸ਼ 'ਚ ਦੇਖਿਆ, ਇੰਡੀਅਨ ਸਟੇਟਸ ਦੇ ਵਿੱਚ ਦੇਖਦੇ ਹਾਂ ਵੀ 4.75 ਸਾਲ ਇੱਕ ਮੁੱਖ ਮੰਤਰੀ ਰੱਖੋ, ਉਹ ਤੋਂ ਬਾਅਦ ਸਾਰਾ ਠੀਕਰਾ ਉਹ ਤੇ ਸੁੱਟ ਕੇ ਫਿਰ ਗਾਂਹ ਵਾਲੇ ਵਾਲੇ ਪਾਸੇ ਤੁਰ ਜਾਓ, ਜਾਂ ਫਿਰ ਕੰਮ ਹੋਇਆ ਹੀ ਇੰਨਾ ਵਧੀਆ ਆ ਜਿਹੜਾ ਅਖੀਰਲਾ ਦੌਰ ਸੀਗਾ ਵੀ ਲੋਕਾਂ ਨੇ ਕਿਹਾ ਵੀ ਬਸ ਵੀ ਇਹੀ ਸਾਰਾ ਕੁਝ ਨਹੀਂ।
ਜੀ ਜੀ।
ਨਹੀਂ, ਕੰਮ ਦਾ ਭੁਲੇਖਾ ਤਾਂ ਪੈਣ ਨਹੀਂ ਦਿੱਤਾ ਆਪਣੇ ਸਿਵੀਆ ਸਾਹਿਬ, ਕਿਉਂਕਿ ਇੱਥੇ ਤਾਂ ਫੇਰ ਵੀ 2-3 ਮਹੀਨੇ ਬਾਅਦ ਚ ਦੇ ਦਿੰਦੇ ਆ ਅਖੀਰ ਚ, ਚਾਹੇ ਨਾਇਬ ਸਿੰਘ ਸੈਣੀ ਹੋਣ ਜਾਂ ਹੋਰ ਪਾਸੇ ਵੀ, ਚਲੋ ਫੇਰ ਵੀ ਉਹਨਾਂ ਨੂੰ ਕੋਈ ਨਾ ਕੋਈ ਸਮਾਂ ਮਿਲਦਾ। ਇੱਥੇ ਤਾਂ ਦਿਨ ਹੀ ਸਾਰੇ 9 ਦਿੱਤੇ, 9 ਪਹਿਲਾਂ 100 ਚੱਕਦਿਆਂ ਸਾਰ 9ਵੇਂ ਦਿਨ ਤਾਂ ਉਹਨਾਂ ਨੇ ਇਲੈਕਸ਼ਨ ਦਾ ਐਲਾਨ ਕਰ ਦਿੱਤਾ ਕਿ ਇਹ ਤੋਂ ਪਹਿਲਾਂ ਜਿਹੜੀ ਆ ਸਾਡੀ ਜਿਹੜੀ ਉਹ ਵੇਵ ਟੁੱਟੇ ਜਿਹੜੀ ਬਣੀ ਆ।
ਹੂੰ
ਅਸਲ ਦੇ ਵਿੱਚ ਇਹ ਵੀ ਦੇਖੋ ਸਿਵੀਆ ਸਾਹਿਬ ਕਿ ਜਿਹੜਾ ਇਹ ਚਿਹਰਾ ਲੱਭ ਕੇ ਲਿਆਂਦਾ Mark Carney, ਜਸਟਿਨ ਟਰੂਡੋ ਤੋਂ ਬਾਅਦ ਲਿਬਰਲ ਪਾਰਟੀ ਦੇ ਵਿੱਚ ਕੋਈ ਚਿਹਰਾ ਨਜ਼ਰ ਹੀ ਨਹੀਂ ਆ ਰਿਹਾ ਸੀ। ਸੋ ਜਿਹੜੇ Mark Carney ਪ੍ਰਧਾਨ ਮੰਤਰੀ ਬਣੇ ਆ ਅੱਜ ਤੋਂ 2 ਮਹੀਨੇ ਪਹਿਲਾਂ, ਜਾਂ ਹੁਣ ਵੀ ਹੁਣ ਐਮਪੀ ਬਣੇ ਨੇ ਅੱਜ, ਇਹ ਪਹਿਲਾਂ ਐਮਪੀ ਵੀ ਨਹੀਂ ਸੀ।
ਹੂੰ
ਇਹ ਜਦੋਂ ਪ੍ਰਧਾਨ ਮੰਤਰੀ ਬਣਿਆ ਇਹ ਐਮਪੀ ਵੀ ਨਹੀਂ ਸੀਗੇ, ਇਹਨਾਂ ਨੂੰ ਬਾਹਰੋਂ ਲੈ ਕੇ ਆਂਦਾ। ਇਹਨਾਂ ਨੇ ਤਾਂ ਬੈਂਕਾਂ ਦਾ ਕੰਮ ਕੀਤਾ ਸਾਰੀ ਉਮਰ, ਗਵਰਨਰ ਰਹੇ ਨੇ ਬੈਂਕ ਆਫ ਕੈਨੇਡਾ ਦੇ, ਇੰਗਲੈਂਡ ਦੇ।
ਹੂੰ
ਸੋ ਇੱਕ ਜਿਹੜਾ ਗੈਰ ਸਿਆਸੀ ਸਿਆਸਤਦਾਨ ਬੰਦਾ ਸੀ, ਜਿਹੜੀ ਕਿਉਂਕਿ ਆਰਥਿਕ ਮੰਦਹਾਲੀ ਤਾਂ ਕਿਸੇ ਤੋਂ ਲੁਕੀ ਨਹੀਂ ਹੋਈ ਜਿਹੜੀ ਕੈਨੇਡਾ 'ਚ ਛਾਈ ਹੋਈ ਆ। ਲੋਕਾਂ ਨੂੰ ਲੱਗਿਆ ਜੀ, ਜਿਵੇਂ ਹੁਣ ਇੱਥੇ ਮੈਂ ਦੇਖ ਰਿਹਾ ਕਈ ਇਲੈਕਸ਼ਨ ਚੋਣ ਚੈਨਲਾਂ ਵਾਲੇ ਕਹਿ ਰਹੇ ਨੇ ਕਿ ਮਨਮੋਹਨ ਸਿੰਘ 2 ਦਾ ਨਾਮ ਦੇ ਰਹੇ ਆ। ਮੈਨੂੰ ਲੱਗਦਾ ਕਿ ਮਨਮੋਹਨ ਸਿੰਘ ਦਾ ਤਾਂ ਸ਼ਾਇਦ ਬਹੁਤਾ ਉੱਥੇ ਗੋਰਿਆਂ ਨੂੰ ਨਹੀਂ ਪਤਾ, ਪਰ ਫਿਰ ਵੀ ਉਹਨਾਂ ਨੇ ਇਹ ਸੋਚਿਆ ਵੀ ਇੱਕ ਜਿਹੜਾ ਬੈਂਕਰ ਆ, ਇੱਕ ਜਿਹੜਾ ਇਕਨੋਮਿਸਟ ਆ, ਹੋ ਸਕਦਾ ਕੈਨੇਡਾ ਨੂੰ ਇਹ ਇਸ ਮੰਦਹਾਲੀ ਚੋਂ ਕੱਢ ਲਏ।
ਹੂੰ
ਤੇ ਦੂਜਾ ਜਿਹੜਾ ਇੱਕ ਪੋਲੀਐਫ ਸਾਹਿਬ ਨੂੰ ਇਹ ਨੁਕਸਾਨ ਹੋਇਆ ਕਿ ਲੋਕ ਜਿਹੜੇ ਆ ਉਹਨੂੰ ਟਰੰਪ ਦਾ ਪੂਰਕ ਮੰਨਣ ਲੱਗ ਪਏ, ਤੇ ਜਿਹੜਾ ਟਰੰਪ ਦਾ ਪਰਛਾਵਾਂ ਸੀ ਆਪਣੇ ਉੱਤੋਂ ਪੋਲੀਐਫ ਪੂਰੇ ਤਰੀਕੇ ਨਾਲ ਲਾਹ ਨਹੀਂ ਸਕੇ, ਜਿਹਦੇ ਕਰਕੇ ਵੀ ਉਹਨਾਂ ਦਾ ਇਹ ਨੁਕਸਾਨ ਹੋਇਆ।
ਹੂੰ
ਤੇ ਕੁਝ ਕਿਸਮਤ ਕਹਿ ਲਓ ਜੀ, ਜਸਟਿਨ ਟਰੂਡੋ ਤੇ ਜਾਂਦਿਆਂ ਸਾਰ ਹੀ ਇੱਕਦਮ ਲੋਕ Mark Carney ਨੂੰ ਉਹਨਾਂ ਨੇ ਹੱਥਾਂ ਤੇ ਚੱਕ ਲਿਆ। ਤੇ ਮੈਂ ਪਹਿਲੇ ਸ਼ੋਅ 'ਚ ਵੀ ਗੱਲ ਕਰ ਰਿਹਾ ਸੀ ਵੀ ਜਸਟਿਨ ਟਰੂਡੋ ਵੀ ਅੱਜ ਬਹੁਤ ਸੌਖੇ ਹੋਣੇ ਆ।
ਹੂੰ
ਉਹਨਾਂ ਨੇ ਕਿਹਾ ਵੀ ਕਿਤੇ ਪਾਰਟੀ ਇਹ ਨਹੀਂ ਕਹਿੰਦੀ ਹੋਣੀ ਵੀ 9 ਸਾਲ ਰਾਜ ਕਰਕੇ ਸਾਡਾ ਭੱਠਾ ਬਿਠਾ ਗਿਆ।
ਹੂੰ।
ਉਹਨਾਂ ਨੇ ਵੀ 9 ਸਾਲ ਰਾਜ ਕਰ ਲਿਆ ਤੇ ਪਾਰਟੀ ਦੁਬਾਰਾ ਫੇਰ ਸੱਤਾ ਵਿੱਚ ਆ ਗਈ।
ਇਹ ਤੀਜੀ ਵਾਰ ਆਈ ਹੈ ਬਾਈ ਜੀ ਪਾਰਟੀ?
ਚੌਥੀ ਵਾਰ ਆਈ ਜੀ।
ਚੌਥੀ ਵਾਰ। ਤੁਸੀਂ ਤਾਂ ਫਿਰ ਮਤਲਬ ਸਹੁੰ ਹੀ ਖਾ ਰੱਖੀ ਆ ਵੀ ਹੋਰ ਕਿਸੇ ਨੂੰ ਚੁਣਨਾ ਹੀ ਨਹੀਂ।
ਜੀ
ਚਲੋ ਜੇ ਕੋਈ ਚੰਗਾ ਕੰਮ ਕਰਦਾ ਚੁਣੂਗਾ ਵੀ। ਪਰ ਬਾਈ ਮੇਰਾ ਅਖੀਰ ਤੇ ਵੀ ਬਸ ਚਲੋ ਆਖਰੀ ਸਵਾਲ ਇਹੀ ਆ, ਪੰਜਾਬ 'ਚ ਬੈਠੇ ਜਿਹੜੇ ਬੰਦੇ ਆ ਉਹਨਾਂ ਦੇ ਲਈ ਇਸ ਇਲੈਕਸ਼ਨ ਦੇ ਕੀ ਮਾਇਨੇ ਨਿਕਲਣੇ?
ਜੀ।
ਉਹਨਾਂ ਲਈ ਜੇ ਦੂਸਰੇ ਚੁਣੇ ਜਾਂਦੇ ਤਾਂ ਕੀ ਨੁਕਸਾਨ ਹੋਣਾ ਸੀ, ਜਿਹੜਾ ਆਹ ਚੁਣੇ ਗਏ ਤੇ ਉਹਨਾਂ ਦਾ ਫਾਇਦਾ ਕੀ?
ਫਿਲਹਾਲ ਤਾਂ ਸਿਵੀਆ ਸਾਹਿਬ, ਜੇ ਮੈਂ ਸੱਚੀ ਦੱਸਾਂ ਤਾਂ ਮੈਨੂੰ ਕੋਈ ਬਹੁਤਾ ਫਾਇਦਾ ਨੁਕਸਾਨ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ, ਕਿਉਂਕਿ ਹਾਲੇ ਜਿਵੇਂ ਪ੍ਰੋਗਰਾਮ ਦੇ ਸ਼ੁਰੂ 'ਚ ਆਪਾਂ ਗੱਲ ਕੀਤੀ ਸੀ ਕਿ ਜਿੰਨੀ ਸਖਤੀ ਇਸ ਲਿਬਰਲ ਸਰਕਾਰ ਨੇ, ਜਿਹੜੇ ਪਿਛਲੇ ਇਮੀਗ੍ਰੇਸ਼ਨ ਮੰਤਰੀ ਸੀ ਉਹਨਾਂ ਨੇ ਕੀਤੀ ਆ, ਉਨੀ ਸ਼ਾਇਦ ਕੰਜ਼ਰਵੇਟਿਵ ਵੀ ਨਾ ਕਰਦੇ। ਪਰ ਹੁਣ ਸਰਕਾਰ ਬਣਨ ਤੋਂ ਬਾਅਦ, ਕਿਉਂਕਿ ਸਰਕਾਰ ਹਾਲੇ ਵੀ ਮਿਨੋਰਟੀ ਵਾਲੀ ਆ, 4 ਸੀਟਾਂ ਪਿੱਛੇ ਰਹਿ ਗਏ, 172 ਸੀਟਾਂ ਦੀ ਮੈਜੋਰਟੀ ਆ ਜੀ ਤੇ 168 ਸੀਟਾਂ ਤੇ ਹਾਲੇ ਫਿਰਦੇ ਆ, ਤੇ ਹਾਲੇ ਵੀ ਕਿਸ ਨਾ ਕਿਸ ਦਾ ਸਹਾਰਾ ਜਿਹੜਾ ਇਹਨਾਂ ਨੂੰ ਲੈਣਾ ਪੈਣਾ ਆ। ਸੋ ਇਸ ਸਭ ਦੇ ਵਿੱਚ ਹਾਲੇ ਵੀ ਜੇਕਰ ਮੈਜੋਰਟੀ ਵੀ ਹੁੰਦੀ ਤਾਂ ਵੀ ਆਪਾਂ ਕਹਿ ਸਕਦੇ ਸੀ ਕਿ ਇਹਨਾਂ ਨੇ ਕਹਿਣਾ ਸੀ ਕਿ ਚੱਲ 4 ਸਾਲ ਆਪਣੇ ਕੋਲ ਹੈਗੇ, ਆਪਣੀ ਮਰਜ਼ੀ ਦੀਆਂ ਹੁਣ ਨੀਤੀਆਂ ਬਣਾ ਕੇ, ਪਾਲਿਸੀ ਬਣਾ ਕੇ ਆਪਾਂ ਕੰਮ ਕਰ ਸਕਦੇ ਹਾਂ। ਪਰ ਜਦ ਤੱਕ ਨਵੇਂ ਇਮੀਗ੍ਰੇਸ਼ਨ ਜਿਹੜੇ ਨਿਯੁਕਤ ਨਹੀਂ ਹੁੰਦੇ, ਜਦ ਤੱਕ Mark Carney ਆਪਣੀ ਇਮੀਗ੍ਰੇਸ਼ਨ ਪਾਲਿਸੀ ਹੁਣ ਜਿਹੜਾ, ਕਿਉਂਕਿ ਵੋਟਾਂ ਤੋਂ ਪਹਿਲਾਂ ਇਹਨਾਂ ਨੇ ਇੱਕ ਜਾਰੀ ਜ਼ਰੂਰ ਕੀਤੀ ਸੀ, ਪਰ ਉਹ 'ਚ ਕੋਈ ਚੇਂਜ ਬਹੁਤਾ ਹੈ ਨਹੀਂ ਸੀ। ਜੇ ਮੈਂ ਸੱਚੀ ਦੱਸਾਂ, ਕੋਈ ਜ਼ਿਆਦਾ ਚੇਂਜ ਉਹਦੇ ਵਿੱਚ ਹੈ ਨਹੀਂ ਸੀਗਾ, ਜੋ ਚੱਲ ਰਿਹਾ ਉਹੀ ਲਗਭਗ ਜਿਹੜਾ ਪਰੋਸਿਆ ਗਿਆ ਸੀਗਾ। ਸੋ ਹੁਣ ਦੇਖਣਾ ਇਹ ਬਣਦਾ ਕਿ ਜਦੋਂ Mark Carney ਸਹੁੰ ਚੁੱਕਣਗੇ, ਆਪਣੀ ਕੈਬਨਿਟ ਬਣਾਉਣਗੇ, ਉਸ ਤੋਂ ਬਾਅਦ ਪਹਿਲੇ 2 ਕੁ ਮਹੀਨਿਆਂ 'ਚ ਪਤਾ ਲੱਗ ਜੂਗਾ ਕਿ ਇਹਨਾਂ ਦੀ ਹੁਣ ਇਮੀਗ੍ਰੇਸ਼ਨ ਪਾਲਿਸੀ ਕਿੱਧਰ ਨੂੰ ਜਾਂਦੀ ਆ। ਹਾਲਾਂਕਿ ਇੱਕ ਆਮ ਜਿਹੜਾ ਉਹ ਇਹੀ ਕਿਹਾ ਜਾਂਦਾ ਕਿ ਕੰਜ਼ਰਵੇਟਿਵ ਐਂਟੀ ਇਮੀਗ੍ਰੈਂਟਸ ਨੇ ਜਾਂ ਐਂਟੀ ਇਮੀਗ੍ਰੇਸ਼ਨ ਨੇ ਤੇ ਲਿਬਰਲ ਇਹਦੇ ਹੱਕ 'ਚ ਨੇ। ਇਹ ਵੀ ਸੱਚ ਆ ਕਿ ਨਾ ਤਾਂ ਪਹਿਲਾਂ ਕਿਤੇ ਇਮੀਗ੍ਰੇਸ਼ਨ ਕੈਨੇਡਾ 'ਚ ਰੁਕੀ ਆ, ਵੱਧ ਘੱਟ ਹੁੰਦੀ ਰਹੇਗੀ, ਉਹ ਮੌਕੇ ਦੇ ਹਿਸਾਬ ਨਾਲ ਨੰਬਰ ਵੱਧ ਤੇ ਘੱਟਦੇ ਰਹਿੰਦੇ ਆ। ਨਾ ਤਾਂ ਪਹਿਲਾਂ ਕਿਤੇ ਇਮੀਗ੍ਰੇਸ਼ਨ ਜਿਹੜੀ ਉਹ ਰੁਕੀ ਆ ਤੇ ਨਾ ਹੀ ਹੁਣ ਜਿਹੜੀ ਇਹ ਮੈਨੂੰ ਲੱਗਦਾ ਕਿ ਆਉਣ ਵਾਲੇ ਕੁਝ ਸਾਲਾਂ 'ਚ ਰੁਕਣ ਵਾਲੀ ਹੈ।
ਬਿਲਕੁਲ ਬਾਈ, ਔਰ ਇਹ ਮੈਨੂੰ ਤਾਂ ਲੱਗਦਾ ਪੂਰੀ ਦੁਨੀਆ ਦਾ ਹੀ ਟ੍ਰੈਂਡ ਇਹ ਬਣ ਗਿਆ ਵੀ ਪਾਰਟੀਆਂ ਨੂੰ ਸੱਤਾ ਚਾਹੀਦੀ ਹੁੰਦੀ ਆ, ਉਹਨਾਂ ਨੂੰ ਵਿਚਾਰਧਾਰਾ ਨਾਲ ਕੋਈ ਬਹੁਤਾ ਹੁਣ ਮਤਲਬ ਰਿਹਾ ਨਹੀਂ। ਉਹ ਐਂਡ ਤੇ ਬਸ ਉਹਨਾਂ ਨੇ ਇਹ ਦੇਖਣਾ ਵੀ ਲੋਕ ਜੋ ਚਾਹੁੰਦੇ ਆ ਉਹ ਇਹ ਤੋਂ ਪਹਿਲਾਂ ਕੋਈ ਹੋਰ ਆ ਕੇ ਕਰੇ, ਭਾਈ ਅਸੀਂ ਹੀ ਕਰ ਦਈਏ। ਚਲੋ ਇਸੇ ਆਸ ਦੇ ਨਾਲ ਵੀ ਭਾਈ, ਕਿਉਂਕਿ ਇੱਕ ਪੰਜਾਬ ਕੈਨੇਡਾ ਦੇ ਵਿੱਚ ਵੀ ਵਸਦਾ ਤੇ ਬਹੁਤ ਸਾਰੇ ਲੋਕ ਆ ਜਿਹੜੇ ਪੰਜਾਬ ਤੋਂ ਜਾ ਕੇ ਉਹ ਚੁਣੇ ਗਏ ਆ ਉੱਥੇ, ਤੇ ਆਪਣੀ ਤਾਂ ਇਹੀ ਆਸ ਆ ਕਿ ਚੰਗੀਆਂ ਹਵਾਵਾਂ ਹੀ ਆਉਣ ਤੁਹਾਡੇ ਵਾਲੇ ਪਾਸਿਓਂ ਵੀ ਭਾਈ, ਤੇ ਇਹੀ ਆਸ ਦੇ ਨਾਲ ਆਪਾਂ ਸ਼ੋਅ ਐਂਡ ਕਰਦੇ ਹਾਂ ਬਾਈ। ਧੰਨਵਾਦ ਸਮਾਂ ਦੇਣ ਲਈ।
ਜੀ, ਬਹੁਤ ਬਹੁਤ ਧੰਨਵਾਦ sivia ਸਾਹਿਬ।